ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ। ਤੇ ਇੱਕ ਪਾਸੇ ਮੀਂਹ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਆ ਕਿ ਉੱਥੇ ਲੋਕਾਂ ਦੇ ਜਿਹੜੇ ਘਰ ਨੇ ਉਹ ਢਹਿ ਚੁੱਕੇ ਨੇ, ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਮੀਂਹ ਦੇ ਕਰਕੇ। ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕੇਰਲਾ ਦੇ ਵਿੱਚ ਮੈਥੂਰ ਇੱਕ ਇਲਾਕਾ ਤੇ ਉੱਥੋਂ ਦਾ ਪੀਚੀ ਡੈਮ ਆ, ਜਿਸ ਦੇ ਫਲੱਡ ਗੇਟ ਨੇ ਉਹ ਜਿਹੜੇ ਖੋਲ੍ਹ ਦਿੱਤੇ ਗਏ ਨੇ। ਤੇ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ ਕਿ ਪੁਲ ਦੇ ਉੱਤੇ ਪਾਣੀ ਹੀ ਪਾਣੀ ਹੋਇਆ ਪਿਆ। ਮੀਂਹ ਨੇ ਬਹੁਤ ਜ਼ਿਆਦਾ ਬੁਰੀ ਹਾਲਤ ਕਰ ਦਿੱਤੀ ਹੋਈ ਆ। ਜੇਕਰ ਆਪਾਂ ਹਿਮਾਚਲ ਦੀ ਗੱਲ ਕਰੀਏ ਤੇ ਹਿਮਾਚਲ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜਾ ਮੀਂਹ ਆ, ਬਰਸਾਤ ਆ, ਉੱਥੇ ਪੈ ਰਹੀ ਆ, ਉੱਥੇ ਲੈਂਡ ਸਲਾਈਡਿੰਗ ਹੋ ਰਹੀ ਆ। ਜਿਵੇਂ ਹੁਣ ਕੇਰਲਾ ਦੇ ਵਾਇਨਾਡ ਦਾ ਜਿਹੜਾ ਇਲਾਕਾ ਸੀ, ਉੱਥੇ ਲੈਂਡ ਸਲਾਈਡਿੰਗ ਹੋਈ ਆ, ਉੱਥੇ ਸੱਤਾਂ ਲੋਕਾਂ ਦੀ ਮੌਤ ਹੋ ਚੁੱਕੀ ਆ। ਦੂਜੇ ਪਾਸੇ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਬਹੁਤ ਅੱਤ ਦੀ ਗਰਮੀ ਪੈ ਰਹੀ ਆ ਤੇ ਮੀਂਹ ਆਉਣ ਦਾ ਨਾਂ ਨਹੀਂ ਲੈ ਰਿਹਾ। ਜਿਹੜੇ ਲੋਕਾਂ ਨੇ ਝੋਨੇ ਲਾਏ ਹੋਏ ਨੇ, ਉਹਨਾਂ ਵਿੱਚ ਪੂਰੀ ਤਰ੍ਹਾਂ ਪਾਣੀ ਦੀ ਕਿੱਲਤ ਆ। ਉੱਥੇ ਜਿਹੜਾ ਪਾਣੀ ਆ ਉਹ ਝੋਨਿਆਂ ਦੇ ਵਿੱਚ ਰੁਕ ਨਹੀਂ ਰਿਹਾ ਤੇ ਲੋਕ ਗਰਮੀ ਦੇ ਨਾਲ ਬਹੁਤ ਪਰੇਸ਼ਾਨ ਨੇ, ਤਰਾਹ ਤਰਾਹ ਕਰ ਰਹੇ ਨੇ। ਤੇ ਜੇਕਰ ਆਪਾਂ ਕੇਰਲਾ ਦੀ, ਹਿਮਾਚਲ ਦੀ, ਗੁਜਰਾਤ ਦੀ ਗੱਲ ਕਰੀਏ, ਉੱਥੇ ਏਦੂੰ ਉਲਟਾ। ਕੇਰਲਾ ਦੇ ਵਿੱਚ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ, ਇਹਦੇ ਵਿੱਚ ਜਿਹੜਾ ਮੈਥੂਰ ਇਲਾਕਾ, ਉੱਥੋਂ ਦਾ ਪੀਚੀ ਡੈਮ ਆ। ਤੁਸੀਂ ਦੇਖੋ ਪਾਣੀ ਇਹਦੇ ਦੇ ਵਿੱਚ ਕਿਵੇਂ ਛੱਲਾਂ ਮਾਰ ਲਿਆ। ਜਿਹੜਾ ਡੈਮ ਆ ਪੂਰਾ ਉਫਾਨ ਤੇ ਆ, ਕਿਉਂਕਿ ਕੇਰਲਾ ਦੇ ਵਿੱਚ ਬਹੁਤ ਜ਼ਿਆਦਾ ਇਸ ਵਕਤ ਮੀਂਹ ਪੈ ਰਿਹਾ। ਜਿਹੜਾ ਹਿਮਾਚਲ ਆ, ਹਿਮਾਚਲ ਦੇ ਵਿੱਚ ਵੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਜੇਕਰ ਆਪਾਂ ਗੱਲ ਕਰੀਏ ਹਿਮਾਚਲ ਦੀ, ਮੀਂਹ ਨੇ ਤਬਾਹੀ ਲਿਆਂਦੀ ਪਈ ਆ, ਪਰ ਜਿਹੜਾ ਪੰਜਾਬ ਆ ਪੂਰੀ ਤਰ੍ਹਾਂ ਸੋਕੇ ਨਾਲ ਪੀੜਤ ਆ। ਧਰਤੀ ਹੇਠਲਾ ਪਾਣੀ ਵੀ ਬਹੁਤ ਜ਼ਿਆਦਾ ਡੂੰਘਾ ਹੁੰਦਾ ਜਾ ਰਿਹਾ। ਜਿਹੜੇ ਹੁਣ ਲੋਕਾਂ ਨੇ ਸਮਰਸੀਬਲ ਲਗਾਏ ਨੇ, ਉਹ ਵੀ ਉਹਨਾਂ ਨੂੰ ਪਾਈਪਾਂ ਪਾਉਣੀਆਂ ਪਈਆਂ ਥੱਲੇ। ਦੀ ਹਿਮਾਚਲ ਦੀ ਕਰੀਏ ਤੇ ਜਾਂ ਆਪਾਂ ਕੇਰਲਾ ਦੀ ਕਰੀਏ ਜਾਂ ਗੁਜਰਾਤ ਦੀ ਕਰੀਏ, ਗੁਜਰਾਤ ਦੇ ਵਿੱਚ ਬਹੁਤ ਸਾਰੇ ਹੜ੍ਹਾਂ ਵਾਂਗ ਸਥਿਤੀ ਹੋਈ ਪਈ ਆ। ਉੱਥੋਂ ਦੇ ਜਿਹੜੇ ਬਾਜ਼ਾਰ ਨੇ ਉਹ ਪੂਰੀ ਤਰ੍ਹਾਂ ਪਾਣੀ ਦੇ ਨਾਲ ਭਰੇ ਹੋਏ ਨੇ, ਸੜਕਾਂ ਪੂਰੀ ਤਰ੍ਹਾਂ ਪਾਣੀ ਨਾਲ ਭਰੀਆਂ ਹੋਈਆਂ ਨੇ। ਤੁਸੀਂ ਹੁਣ ਜਿਹੜੀ ਮੈਂ ਕੇਰਲਾ ਦੀ ਆ ਤੁਹਾਨੂੰ ਵੀਡੀਓ ਦਿਖਾਈ ਆ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਡੈਮ ਸੀ ਪੀਚੀ ਡੈਮ, ਉੱਥੇ ਜਿਹੜੇ ਫਲੱਡ ਗੇਟ ਸੀ ਉਹ ਖੋਲ੍ਹਣੇ ਪਏ। ਪੁਲ ਤੁਸੀਂ, ਮੈਂ ਤੁਹਾਨੂੰ ਦਿਖਾ ਹੀ ਰਿਹਾ ਕਿ ਪੁਲ ਕਿਵੇਂ ਪਾਣੀ ਦੇ ਨਾਲ ਪੂਰਾ ਭਰਿਆ ਹੋਇਆ, ਪਤਾ ਨਹੀਂ ਲੱਗ ਰਿਹਾ ਕਿ ਇਹ ਪੁਲ ਆ ਜਾਂ ਪੂਰਾ ਪਾਣੀ ਹੀ ਆ ਡੈਮ ਦਾ। ਤੁਸੀਂ ਦੇਖੋ ਇੰਨੇ ਬੁਰੇ ਹਾਲਾਤ ਬਣ ਚੁੱਕੇ ਨੇ। ਪਰ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਉੱਥੇ ਹਾਲਾਤ ਬਿਲਕੁਲ ਉਲਟ ਨੇ। ਮੀਂਹ ਨਹੀਂ ਆ ਰਿਹਾ, ਮੀਂਹ ਦਾ ਨਾ ਆਉਣ ਕਰਕੇ ਪੂਰੀ ਗਰਮੀ ਆ, ਹੁੰਮਸ ਆ। ਜੇਕਰ ਮੀਂਹ ਆਵੇ ਤੇ ਪੰਜਾਬ ਦੇ ਵਿੱਚ ਜਿਹੜੀ ਪਾਣੀ ਦੀ ਕਿੱਲਤ ਆ ਉਹ ਪੂਰੀ ਹੋ ਸਕਦੀ। ਤੇ ਤੁਸੀਂ ਦੇਖੋ ਜਦੋਂ ਜਿਹੜੀਆਂ ਸਰਕਾਰਾਂ ਨੇ ਉਹ ਜਦੋਂ ਮੀਂਹ ਜ਼ਿਆਦਾ ਆ ਜਾਂਦਾ, ਫਿਰ ਉਹਨਾਂ ਕੋਲੋਂ ਪਾਣੀ ਸਾਂਭਣ ਦਾ ਜਿਹੜਾ ਪ੍ਰਬੰਧ ਨਹੀਂ ਕੀਤਾ ਜਾਂਦਾ। ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈਂਦਾ ਹੈ ਤੇ ਉੱਥੇ ਬੇਸਮੈਂਟਾਂ ਤੱਕ ਪਾਣੀ ਭਰ ਜਾਂਦਾ ਹੈ, ਕਿਉਂਕਿ ਬੇਸਮੈਂਟਾਂ ਦੇ ਵਿੱਚ ਬੱਚੇ ਰਹਿੰਦੇ ਸੀ ਜਿਹੜੇ ਆਈਏਐਸ ਜਾਂ ਆਈਪੀਐਸ ਦੀ ਤਿਆਰੀ ਕਰਨ ਦੇ ਵਾਸਤੇ ਉੱਥੇ ਵਿਦਿਆਰਥੀ ਗਏ ਹੋਏ ਸੀ, ਉਹ ਉੱਥੇ ਰਹਿੰਦੇ ਸੀ ਬੇਸਮੈਂਟਾਂ ਦੇ ਵਿੱਚ ਤੇ ਤਿੰਨ ਵਿਦਿਆਰਥੀਆਂ ਦੀ ਉੱਥੇ ਮੌਤ ਹੋਈ ਆ। ਭਾਵੇਂ ਦਿੱਲੀ ਦੀ ਸਰਕਾਰ ਨੇ ਐਲਾਨ ਵੀ ਕਰ ਦਿੱਤਾ ਕਿ ਜੇਕਰ ਉਹ ਵਿਦਿਆਰਥੀਆਂ ਦੀ ਮੌਤ ਹੋਈ ਆ ਤੇ ਇਹਨਾਂ ਦੇ ਘਰ ਦੇ ਪਰਿਵਾਰਾਂ ਨੂੰ 10-10 ਲੱਖ ਦੀ ਆਰਥਿਕ ਸਹਾਇਤਾ ਦਿੱਤੀ ਜਾਏਗੀ। ਪਰ ਦਿੱਲੀ ਦੀ ਸਰਕਾਰ ਨੇ ਇੱਕ ਕੰਮ ਇਹ ਵੀ ਕੀਤਾ, ਜਿਹੜੀ ਐਮਸੀਡੀ ਆ ਦਿੱਲੀ ਦੇ ਵਿੱਚ, ਉਹਨੇ ਬੇਸਮੈਂਟਾਂ ਤੇ ਪੱਕੇ ਤਾਲੇ ਲਗਾਤੇ। ਪਰ ਕੀ ਪੱਕੇ ਤਾਲੇ ਲਗਾਉਣ ਦੇ ਨਾਲ ਕੋਈ ਹੱਲ ਹੋ ਜਾਊਗਾ? ਜਦੋਂ ਤੱਕ ਪਾਣੀ ਨੂੰ ਸਾਂਭਣ ਦਾ ਕੋਈ ਪੱਕਾ ਹੱਲ ਨਹੀਂ ਕੀਤਾ ਜਾਂਦਾ ਜਾਂ ਪੱਕੀ ਵਿਉਂਤਬੰਦੀ ਨਹੀਂ ਬਣਾਈ ਜਾਂਦੀ, ਉਦੋਂ ਤੱਕ ਕੀ ਬੇਸਮੈਂਟਾਂ ਤੇ ਤਾਲੇ ਲਗਾ ਕੇ ਜਾਂ ਜਿਹੜੇ ਵਿਦਿਆਰਥੀ ਨੇ ਜਿਨ੍ਹਾਂ ਦੀ ਮੌਤ ਹੋਈ ਆ ਉਹਨਾਂ ਨੂੰ 10-10 ਲੱਖ ਰੁਪਈਆ ਦੇ ਕੇ, ਮੁਆਵਜ਼ਾ ਦੇ ਕੇ, ਕੀ ਐਵੇਂ ਦਾ ਪੱਕਾ ਹੱਲ ਹੋਣਾ ਨਹੀਂ? ਆਪਾਂ ਉਂਝ ਜਿਹੜੀਆਂ ਸਰਕਾਰਾਂ ਨੇ ਉਹ ਵੱਡੀਆਂ ਵੱਡੀਆਂ ਟਾਹਰਾਂ ਮਾਰਦੀਆਂ ਨੇ ਵੀ ਸਾਡਾ ਦੇਸ਼ ਵਿਸ਼ਵ ਗੁਰੂ ਬਣ ਗਿਆ, ਸਾਡਾ ਦੇਸ਼ ਡਿਜੀਟਲ ਇੰਡੀਆ ਬਣ ਗਿਆ, ਸਾਡਾ ਦੇਸ਼ ਬਹੁਤ ਜ਼ਿਆਦਾ ਤਰੱਕੀ ਕਰ ਲਈ, ਵਿਸ਼ਵ ਸ਼ਕਤੀ ਬਣ ਗਿਆ। ਪਰ ਕੀ ਇਹ ਵਿਸ਼ਵ ਸ਼ਕਤੀ ਆ ਜਿੱਥੇ ਮੀਂਹ ਦਾ ਪਾਣੀ ਜੇਕਰ ਆ ਜਾਂਦਾ, ਜਿਹੜੇ ਵਿਦਿਆਰਥੀ ਨੇ ਉਹ ਬੇਸਮੈਂਟਾਂ ਦੇ ਵਿੱਚ ਡੁੱਬ ਕੇ ਮਾਰੇ ਜਾਂਦੇ ਨੇ? ਕੀ ਇਹ ਵਿਸ਼ਵ ਸ਼ਕਤੀ ਆ? ਕੀ ਇਹ ਵਿਸ਼ਵ ਗੁਰੂ ਆ? ਕੀ ਇਹਨੂੰ ਡਿਜੀਟਲ ਇੰਡੀਆ ਕਿਹਾ ਜਾ ਸਕਦਾ? ਤੁਸੀਂ ਹੁਣ ਦੇਖੋ, ਮੈਂ ਜ਼ਿਆਦਾ ਜਿਹੜੀ ਮੇਨ ਗੱਲ ਆ ਉਹ ਮੀਂਹ ਤੇ ਕਰ ਰਿਹਾ। ਕੇਰਲਾ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਉੱਥੋਂ ਦਾ ਜਿਹੜਾ ਮੈਥੂਰ ਇਲਾਕਾ, ਉੱਥੇ ਜਿਹੜਾ ਪੀਚੀ ਡੈਮ ਆ, ਤੁਸੀਂ ਦੇਖ ਰਹੇ ਹੋ ਵੀਡੀਓ, ਮੈਂ ਤੁਹਾਨੂੰ ਅੱਗੇ ਵੀ ਦਿਖਾਈ ਆ, ਹੁਣ ਫਿਰ ਦਿਖਾ ਦਿੰਨੇ ਆ। ਇਹ ਜਿਹੜੀ ਵੀਡੀਓ ਆ ਇਹ ਕੇਰਲਾ ਦੇ ਪੀਚੀ ਡੈਮ ਦੀ ਆ। ਉੱਥੇ ਪਾਣੀ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਆ। ਜੇਕਰ ਆਪਾਂ ਹਿਮਾਚਲ ਦੀ ਗੱਲ ਕਰੀਏ, ਗੁਜਰਾਤ ਦੀ ਗੱਲ ਕਰੀਏ, ਉੱਥੇ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਹੈ ਕਿ ਲੋਕਾਂ ਦਾ ਜਿਉਣਾ ਮੁਸ਼ਕਲ ਹੋਇਆ ਪਿਆ। ਇਹ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸਾਨ ਤੇ। ਬਹੁਤ ਮਿਹਰਬਾਨੀ।